ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, ਮੈਨੂੰ ਅਕਸਰ ਕਈ ਵੀਰਾਂ ਦੇ ਕਮੈਂਟ ਆਉਂਦੇ ਰਹਿੰਦੇ ਸੀ ਕਿ ਪੂਲ ਤੇ ਵੀਡੀਓ ਬਣਾਓ, ਪੂਲ ਤੇ ਵੀਡੀਓ ਬਣਾਓ। ਤਾਂ ਦੋਸਤੋ, ਅੱਜ ਉਹ ਵੀਡੀਓ ਅਸੀਂ ਬਣਾਉਣ ਲੱਗੇ ਹਾਂ। ਇਹ ਸਾਡਾ 18 ਫਿੱਟ ਦਾ ਪੂਲ ਹੈ ਜੀ, ਜਿਹੜਾ ਅੱਜ ਤੋਂ ਅਸੀਂ 22 ਕੁ ਸਾਲ ਪਹਿਲਾਂ ਬਣਾਇਆ ਹੋਇਆ ਸੀ ਸਾਡੇ ਬਜ਼ੁਰਗਾਂ ਨੇ ਪੁਰਾਣਾ। ਉਹਦੇ ਵਿੱਚ ਮੱਝਾਂ ਨਵ੍ਹਾਉਂਦੇ ਹੁੰਦੇ ਸੀ। ਫਿਰ ਅਸੀਂ ਥੋੜ੍ਹਾ ਜਿਹਾ ਮੋਡੀਫਿਕੇਸ਼ਨ ਇਹਦੀ ਕਰਤੀ, ਪੈਪ ਲਾਤੇ। ਉਦੋਂ ਪਾਈਪ ਲਾਈਨਾਂ ਨਹੀਂ ਸੀ ਹੈਗੀਆਂ, ਨੱਕੇ ਸੀਗੇ। ਪਾਈਪ ਲਾਈਨ ਦੇ ਢੱਕਣ ਲਾਤੇ, ਪਾਈਪ ਲਾਈਨ ਸਾਰੀ ਇਹਦੇ 'ਚ ਜੁਆਇੰਟ ਕਰਤੀ ਤੇ ਫਿਰ ਮੱਝਾਂ ਘੱਟ ਕਰਤੀਆਂ। ਫਿਰ ਹੌਲੀ ਹੌਲੀ ਗਾਵਾਂ ਵਾਲੇ ਪਾਸੇ ਆ ਗਏ। ਫਿਰ ਅਸੀਂ ਉਦੋਂ ਤੋਂ ਇਹਨੂੰ ਫਿਰ 3-4 ਸਾਲ ਵਿੱਚ ਇਹ ਵਿਅਰਥ ਰਿਹਾ, ਪਿਆ ਰਿਹਾ ਇੱਦਾਂ ਹੀ, ਕਿਉਂਕਿ ਉਦੋਂ ਗਾਵਾਂ ਮੈਨੂਅਲ ਨਵ੍ਹਾਉਂਦੇ ਸੀ, ਫੁਹਾਰੇ ਫੋਗਰ ਲਾਉਂਦੇ ਸੀ, HF ਦਾ ਜਦੋਂ ਫਾਰਮ ਸੀਗਾ। ਫਿਰ ਅਸੀਂ ਕੀ ਕੀਤਾ ਵੀ ਕੁਛ ਗਾਵਾਂ ਮੱਝਾਂ ਨਾਲ ਸਾਡੀਆਂ ਤਲਾਅ 'ਚ ਆ ਜਾਂਦੀਆਂ ਸੀ। ਫਿਰ ਅਸੀਂ ਇਹ ਸੋਚਿਆ ਵੀ ਗਾਵਾਂ ਤਾਂ ਵਿੱਚ ਨਹਾ ਹੀ ਲੈਂਦੀਆਂ ਨੇ, ਕਿਉਂਕਿ ਇਹਨੂੰ ਜੁਆਇੰਟ ਕਰ ਦਈਏ। ਫਿਰ ਅਸੀਂ ਇੱਥੋਂ ਇਹਦਾ ਮੂੰਹ ਉੱਧਰੋਂ ਘੁਮਾ ਕੇ ਇੱਧਰ ਕੀਤਾ ਤੇ ਫਿਰ ਇਹਨੂੰ ਇੱਧਰ ਉਹਦੇ ਨਾਲ ਜੁਆਇੰਟ ਕਰਤਾ। ਇਹ ਲੰਬੀ ਜਗ੍ਹਾ ਅਸੀਂ ਤਾਂ ਛੱਡੀ ਹੈ ਤਾਂ ਕਿ ਜਦੋਂ ਡੰਗਰ ਜਾਂਦੇ ਨੇ, ਇੱਕ ਤਾਂ ਚੱਲ ਕੇ ਜਾਣ, ਇੱਕ ਡੰਗਰ ਸੁੱਕ ਜਾਣ, ਕਿਉਂਕਿ ਪਾਣੀ ਬਹੁਤ ਫਿਰ ਲੈ ਕੇ ਜਾਂਦੇ ਨੇ ਨਾਲ। ਤੇ ਦੋਸਤੋ, ਇਹਦਾ ਫਾਇਦਾ ਇਹ ਆ ਕਿ ਇਹਦਾ ਪਾਣੀ ਗੰਧਲਾ ਜ਼ਰੂਰ ਹੋ ਜਾਂਦਾ, ਕਿਉਂਕਿ ਡੰਗਰ ਪੈਰਾਂ ਨਾਲ ਮਿੱਟੀ ਤੇ ਗੋਬਰ ਲੈ ਕੇ ਵੜਦੇ ਨੇ, ਪਰ ਡੰਗਰ ਦੇ ਵਿੱਚੋਂ ਪਾਣੀ ਪੀਂਦੇ ਨਹੀਂ ਹੈਗੇ, ਨਹਾਉਂਦੇ ਨੇ ਡੇਲੀ। ਹੁਣ ਜਿਵੇਂ 8 ਘੰਟੇ ਲਾਈਟ ਚੱਲੂਗੀ, ਇਹਦੇ ਵਿੱਚੋਂ ਪਾਣੀ ਚੇਂਜ ਹੁੰਦਾ ਰਹਿੰਦਾ। ਤੇ ਇਹਦਾ ਪਾਣੀ ਕੱਢਣ ਵਾਸਤੇ ਵੀ ਆਪਾਂ ਥੱਲੇ ਸਿਸਟਮ ਜਿਹੜਾ ਹੈ ਰੱਖਿਆ। ਇਹਦੀ ਸਾਲ 'ਚ ਇੱਕ ਵਾਰ ਆਪਾਂ ਸਫਾਈ ਕਰ ਦਿੰਦੇ ਹਾਂ। ਤੇ 20 ਕੁ ਪਸ਼ੂਆਂ ਵਾਸਤੇ ਇਹ ਬੜਾ ਸਫੀਸ਼ੀਐਂਟ ਹੈ। ਇਹਦੇ ਫਾਇਦੇ ਇਹ ਨੇ ਕਿ ਇੱਕ ਤਾਂ ਇਹਦੇ ਨਾਲ ਡੰਗਰ ਨਹੀਂ ਲਿੱਬੜਦੇ, ਮਲ ਮਲ ਕੇ ਨਵ੍ਹਾਉਣ ਦੀ ਲੋੜ ਨਹੀਂ ਪੈਂਦੀ ਗਰਮੀਆਂ ਦੇ ਵਿੱਚ। ਅੱਗੇ ਜਦੋਂ ਮੱਛਰ ਆ ਜਾਊਗਾ, ਉਦੋਂ ਵੀ ਡੰਗਰ ਰਾਤ ਨੂੰ ਇਹਦੇ ਵਿੱਚ ਵੜ ਜਾਂਦੇ ਨੇ ਤਾਂ ਮੱਛਰ ਨਹੀਂ ਲੜਦਾ, ਪੂਛਾਂ ਨਾਲ ਪਾਣੀ ਉੱਪਰ ਸਿੱਟਦੇ ਰਹਿੰਦੇ ਨੇ ਤੇ ਫੁਹਾਰਿਆਂ ਦਾ ਹੀ ਕੰਮ ਕਰਦੀ ਇਹਨਾਂ ਦੀ ਪੂਛ ਜਿਹੜੀ ਹੈ। ਤੇ ਗਰਮੀ ਦੇ ਵਿੱਚ ਹੀਟ ਸਟ੍ਰੈਸ ਤੋਂ ਬਚਦੇ ਨੇ, ਅਬੋਰਸ਼ਨ ਦੇ ਕੇਸ ਬਹੁਤ ਘੱਟ ਨੇ, ਪੈਰਾਂ ਨੂੰ ਹੂਫ ਕਦੀ ਅਸੀਂ ਟ੍ਰਿਮ ਨਹੀਂ ਕਰਵਾਈ, ਦਿੱਕਤ ਨਹੀਂ ਆਉਂਦੀ ਬਿਲਕੁਲ ਵੀ। ਤੇ ਡੰਗਰ ਨੂੰ ਅੱਡਰ ਵਾਲੇ ਪਾਸਿਓਂ ਤੇ ਪੇਟ ਵਾਲੇ ਪਾਸਿਓਂ ਇਹੋ ਜਿਹੀ ਠੰਡਕ ਮਿਲਦੀ ਹੈ ਕਿ ਜਿਹੜਾ ਡੰਗਰ 10 ਮਿੰਟ ਇਹਦੇ ਵਿੱਚ ਖੜ੍ਹ ਜਾਂਦਾ, ਇੰਨਾ ਉਹ ਰਿਲੈਕਸ ਹੁੰਦਾ, ਇੰਨੀ ਉਹਦੀ ਹੀਟ ਸਟ੍ਰੈਸ ਦੂਰ ਹੁੰਦੀ ਕਿ ਉਹਨੂੰ ਘੰਟਾ 2 ਘੰਟੇ ਮੁੜ ਕੇ ਉਹ ਗਰਮੀ ਲੱਗਦੀ ਨਹੀਂ। ਅਗਰ ਸਾਡਾ ਫਾਰਮ ਕਾਮਯਾਬ ਹੈ, ਬਿਨਾਂ ਫੋਗਰ ਤੇ ਬਿਨਾਂ ਫੁਹਾਰਿਆਂ ਤੋਂ, ਬਿਨਾਂ ਪੱਖਿਆਂ ਤੋਂ ਕਾਮਯਾਬ ਹੈ, ਤਾਂ ਦੋਸਤੋ ਪੂਲ ਕਰਕੇ ਕਾਮਯਾਬ ਹੈ, ਕਿਉਂਕਿ ਪੂਲ ਵਰਗਾ ਨਜ਼ਾਰਾ ਨਹੀਂ ਕਿਤੇ ਵੀ ਲੱਭਦਾ। ਉੱਪਰ ਅਸੀਂ ਰੁੱਖ ਲਗਾਏ ਹੋਏ ਨੇ, ਇੱਕ ਦੋ ਹੋਰ ਲਗਾ ਦਾਂਗੇ ਤੇ ਡੰਗਰ ਵਿੱਚ ਆਉਂਦੇ ਨੇ, ਨਹਾਉਂਦੇ ਨੇ, ਆਨੰਦ ਲੈਂਦੇ ਨੇ ਤੇ ਥਣ ਵੀ ਸਾਫ਼ ਸੁਥਰੇ, ਅੱਡਰ ਵੀ ਸਾਫ਼ ਸੁਥਰੇ ਤੇ ਡੰਗਰ ਵੀ ਸਾਫ਼ ਸੁਥਰੇ ਰਹਿੰਦੇ ਨੇ ਬਿਲਕੁਲ। Thank you ਜੀ। ਤੇ ਬਣਵਾਈ ਦੀ ਗੱਲ ਕਰ ਲਈਏ, ਉਦੋਂ ਉਹਨਾਂ ਦਿਨਾਂ ਦੇ ਵਿੱਚ ਇਹਦੇ ਤੇ 20,000 ਰੁਪਈਆ ਲੱਗਾ ਸੀ ਜੀ, ਥੱਲਿਓਂ ਇਹ ਪੱਕਾ ਬਜਰੀ ਨਾਲ। ਤੇ ਅੱਜ ਕੱਲ੍ਹ ਦੇ ਟਾਈਮ 'ਚ ਪੂਲ ਬਣਵਾਉਣ ਤੇ ਘੱਟੋ ਘੱਟ ਲੱਖ ਰੁਪਈਆ ਲੱਗ ਜੂਗਾ ਜੀ।